ਵੀ ਗੁਰਸੇਵ ਸਿੰਘ ਪਿੰਡ ਭਰੂਰਗੜ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨ ਕੌਰ ਤੇ ਚੌਧਰੀ ਮਜਰੇ ਬਲਦੇਵ ਗੁੱਲ ਨੋਨੀ ਜ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰੇਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗ ਗਿਆ ਆਪਸ ਵਿੱਚ ਇਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲੱਗਦੇ ਨੇ ਇਹਨੇ ਪਲਾਟ ਲੈਣਾ ਸੀ ਅਸੀਂ 1.6 ਲੱਖ ਰੁਪਏ ਤਾਂ ਦੇ ਚੁੱਕੇ ਸੀ ਤੇ ਦੇ 2 ਲੱਖ ਰੁਪਏ ਦੀ ਹੋਰ ਮੰਗ ਸੀ ਅਜੀ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਕਿ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾ ਈ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆ ਈ ਇਹਨਾਂ ਨੇ ਸਾਡੀ ਕੁੜੀ 'ਚ ਬਹੁਤ ਤਿਆਰ ਕੀਤਾ ਤੇ ਤੁਹਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਈ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਕੇ ਸਵੇਰੇ ਆ ਕੇ ਲੈ ਜਾਊਂਗਾ ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਈ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਤੁਸੀਂ ਪਟਿਆਲੇ ਆਜੋ ਰੇਂਦਰਾਂ ਚ ਫੋਨ ਕਿਹਦਾ ਆ ਤੁਹਾਨੂੰ ਸਾਨੂੰ ਫੋਨ ਆਈ ਸਾਡੇ ਉਹ ਪ੍ਰੇਤਪਾਲ ਦੇ ਹਾਂ ਪ੍ਰਾਣੇ ਦਾ ਹਾਂ ਪ੍ਰਾਣੇ ਦਾ ਜੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਜੀ ਮੈਂ ਵੀ ਚਲੇ ਗਿਆ ਸੀ ਮੋਕੇ ਦੇ ਪੁੱਛਿਆ ਕੀ ਗੱਲ ਆ ਹਾਂ ਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਨੇ ਥੋੜਾ ਬੀਪੀ ਘਟਿਆ ਆਇਆ ਵੀ ਅਸੀਂ ਐਂਬੂਲੈਂਸ ਚ ਜਾ ਰਹੇ ਹਾਂ ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ ਰੇਂਦਰ ਚ ਨੀਂਦ ਲੈ ਕੇ ਗਏ ਇਹ ਫੁੱਲੂ ਹਸਪੀਟਲ ਲੈ ਗਏ ਪਖੜਾ ਮੇਰੇ ਕੋਲ ਹੈ ਨਹੀਂ ਫੁੱਲੂ ਨਿਊਰੋ ਹਸਪੀਟਲ ਚ ਲੈ ਗਏ ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਥੋੜੀ ਪੈਨ ਨੂੰ ਲੈ ਕੇ ਆਏ ਤਾਂ 1 2% ਸੀ ਕਹਿੰਦੇ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ ਕਹਿੰਦਾ ਸਾਨੂੰ ਧੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ ਉੱਥੇ ਕਹਿੰਦੇ ਅਸੀਂ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤੜਕਨ ਪੂਰੀ ਹੋ ਗਈ ਸੀ ਵੀ ਹਾਰਟ ਖਾਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ ਤੇ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿ ਜਸਮਨ ਆਪਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆ ਜੀ ਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪਰੋਣੇ ਦਾ ਹੀ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ ਮੈਂ ਪੁੱਛਿਆ ਵੀ ਕੀ ਚੱਕਰ ਪਿਆ ਵੀ ਕਿਉਂ ਨਹੀਂ ਹੈਗੀ ਤੇ ਉਹਨਾਂ ਨੇ ਕੁਝ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਆ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਕੀ ਕਿਹਾ ਹੋਵੇ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਵੀ ਮਾਰਨ ਨੂੰ ਫਿਰਦੇ ਆ ਤੇ ਮੈਂ ਕਹਿੰਦਾ ਵੀ ਚਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾਉਂਗਾ ਕਿ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਾਂਦਾ ਤੈਨੂੰ ਚਲੋ ਕਹਿੰਦੀ ਠੀਕ ਆ ਵੀਰੇ ਸਵੇਰੇ ਲੈ ਆ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਿਨੇ ਮਰੀ ਇਹਨਾਂ ਦੇ ਪੂਰੇ ਪਰਿਵਾਰ ਨੇ ਮਰੀ ਠੀਕ ਜੀ ਨਾਮ ਇਹ ਪ੍ਰੇਤਵਾਲ ਸਿੰਘ ਆ ਜੀ ਇੱਕ ਦਾ ਨੋ ਇਹਦੀ ਮਾਂ ਦਾ ਮਾਤਾਈ ਭਾਂ ਪਿਤਾ ਦਾ ਭਾਗ ਸਿੰਘ ਆ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਜਦੋਂ ਦਿਓਰ ਸੀ ਨਾ ਇਹ ਉਹਨੇ 1-2 ਵਾਰ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆਈ ਸੀ ਚਾਰ-ਪੰਜ ਗੇਰੀ ਗਏ ਆਈ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪਰੌਣੇ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾ ਤੇ ਉਹ ਆ ਕੇ ਲੈ ਗਈ ਤੇ ਆ 10 15 ਦਿਨ ਬਾਅਦ ਆ ਕੁਝ ਹੋ ਗਿਆ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗ ਆਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਹਾਨੂੰ ਹਾਂ ਸਾਹ ਚਾਹੀਦੇ ਬੱਚਾ ਵੀ ਨਹੀਂ ਬੱਚਾ ਅਜ ਕੋਈ ਨਹੀਂ ਆਇਆ ਕੁੜੀ ਕੀ ਨਾਮ ਹੈ ਆਪਣਾ ਚਰਨ ਦੇਤਾ ਚੰਨ ਜੀ ਦੀ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਇਸ ਗੱਲ ਨੂੰ ਲੈ ਕੇ ਲੜਾਈ ਕਰ ਸਰ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਲੇ ਮਾਰਦੇ ਵੀ ਰਹਿੰਦੇ ਸੀਗੇ ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚਲ ਜਾ ਆ ਗਿਓ ਕਿਸੇ ਕਰਿਆ ਹੁੰਦੀ ਇਹ ਸਮਝਾ ਜਾਂਦੇ ਜਦੋਂ ਅਸੀਂ ਕਹਿੰਦੇ ਚਲ ਤਿੱਖ ਜਾਣਗੇ ਕੋਈ ਗੱਲ ਨਹੀਂ ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮੈਨਾਂ ਫੇਰ ਰਹੀ ਜੀ ਤੁਹਾਡੇ ਕੋਲ ਅਸੀਂ ਹੁਣ ਫੇਰ ਤੇ ਇੱਥੇ ਅਸੀਂ ਤਾਂ ਚਲ ਕੋਈ ਨਹੀਂ ਇੱਕ ਮੌਕਾ ਦੇਖ ਲਓ ਪੁੱਤਰ ਨੂੰ ਭੇਜਿਓ ਤੁਹਾਨੂੰ ਕਾਰਨ ਦੱਸ ਦੱਸ ਸਰਨੋਂ ਨੇ ਕੋਈ ਗੱਲ ਦਵਾਦ ਨਹੀਂ ਕੀਤੀ। ਸੰਤਾਨੋਂ ਦੱਸ ਰਹੇ ਨੇ ਇਹ ਪਤਾ ਲੱਗਿਆ ਵੀ ਸਾਡੀ ਕੁੜੀ ਨਾਲਿਆਂ ਨੇ ਵੀ ਆਹ ਕਵਾਕਾ ਕੀਤਾ ਹੈ ਹੁਣ ਸਾਨੂੰ ਸਰਨੋਂ ਕੋਈ ਨਹੀਂ ਕਿਤੇ ਸੀ ਵੀ ਦਾਜ ਮੰਗਦਾ ਸੀ ਦਾਜ ਵੀ ਕੱਲ ਉਹਨਾਂ ਨੇ ਦੇ ਚੁੱਕਿਆ ਸੀ ਜਿਹੜਾ ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਡਿਵਾਡ ਅਸੀਂ ਜਿਹੜੀਆਂ ਮੰਗ ਰੱਤੀ ਸੀ ਸੁੱਤੀਆਂ ਨੇ ਜਿਹੜੀਆਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਜੀ ਸਾਰਾ ਤੇ ਹੁਣ ਕੀ ਮੰਗਦੇ ਸੀ ਜੀ ਇਹ ਪਿੱਛੇ ਹੁਣ ਦੁਬਾਰਾ ਗਏ ਨੇ ਤੇ ਅਸੀਂ ਜਗਾ ਲੈਣੀਆਂ ਸਾਨੂੰ 4 ਲੱਖ ਰੁਪਏ ਚਾਹੀਦੇ ਆ ਅਸੀਂ 2 ਲੱਖ ਰੁਪਏ ਦੇ ਵੀ ਦਿੱਤੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋ ਬੋਸੀ ਕਿ ਚਲੋ ਕੋਈ ਗੱਲ ਨਹੀਂ ਬੰਨ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਂਗੇ ਕੋਈ ਗੱਲ ਨਹੀਂ ਅਸੀਂ ਜ਼ਗਾ ਵੇਚ ਕੇ ਇਸ ਜਮੀਨ ਵਿੱਚ ਕਿਸੇ ਜਦੋਂ ਪੈਸੇ ਪੈਂਦੇ ਹਾਂ ਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀ ਉਹਨਾਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨਾ ਮਿਲਣਾ ਚਾਹੀਦਾ ਹੈ ਲੜਕੀ ਜਸ਼ਨਕੌਰ ਸੀਗੀ ਭਰਪੂਰਗੜ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ ਇਹ ਤਾਂ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੁੰਦੀਆਂ। ਉਹਦੇ ਵਿੱਚ ਕੱਲ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਪਤਾ ਲੱਗਿਆ ਕਿ ਖਾਧੀ ਇਹਨੂੰ ਹਸਪਤਾਲ ਦਾਖਲ ਕਰਾਇਆ ਸਾਡੇ ਕੋਲ ਜਿਹੜਾ ਰੁਕਾ ਹਸਪੀਟਲ ਤੋਂ ਪਹੁੰਚਿਆ ਪਹਿਲਾਂ ਨਾਬਾ ਤੋਂ ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ ਜਿਹਦੇ ਬਿਆਨਾਂ ਦੇ ਅਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 ਪੀਐਨਐਸ ਦਾ ਤੇ ਸਬセਕਸ਼ਨ 3 ਤੇ 5 ਕਿਰਕਿ ਦੇ ਖਿਲਾਫ ਹੈ ਜੀ। ਇਹ ਪਰ ਖਿਲਾਫ ਹੈਗਾ ਜੀ ਤ੍ਰਿਤਪਾਲ ਸਿੰਘ ਸਨ ਆਫ ਭਾਨ ਸਿੰਘ ਭਾਨ ਸਿੰਘ ਸਨ ਆਫ ਅਨਨੋਨ ਕੇਸਰੋ ਵਾਈਫ ਆਫ ਭਾਨ ਸਿੰਘ ਤੇ ਬੱਲੂ ਸਨ ਆਫ ਭਾਨ ਸਿੰਘ ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ ਇਹ ਪਰਿਵਾਰਕ ਮੈਂਬਰ ਇੰਨ ਸਾਰੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਇਏ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁਕੁਰੇ ਨੇ ਇਹ ਜਿਹੜੇ ਸਾਰੇ ਕਹਿ ਰਹੇ ਜ਼ਹਿਰੀਲੀ ਚੀਜ਼ ਜੀ ਇਹਨਾਂ ਨੇ ਇੱਕ ਵਾਰੀ ਜੀ ਆਪ ਘਰ ਤੇ ਹਸਪਤਲ ਦੇ ਦੇਖੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਹਨਾਂ ਫਿਲਹਾਲ ਜਿਹੜਾ ਵਿਟਮੈਂਡੋਸ ਸੁਸਾਇਟੀ ਦਾ ਅਦਾ ਅਸੀਂ ਮੁਕਦਮਾ ਦਰਜ ਕੀਤਾ ਹੈ ਬਾਕੀ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਅਸੀਂ ਜਿਹੜੇ ਉਹ ਚ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋਈ ਜੁਰਮਵਾਦਾ ਜੋ ਵੀ ਆਉਂਦਾ ਸਾਹਮਣੇ ਉਹ ਕੀਤਾ ਜਾਵੇ ਜਿਹੜੇ ਦੋਸ਼ੀ ਨੇ ਅਜੇ ਅ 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